ਧਰਤੀ ਦੇ ਉੱਪਰ ਵਿਸ਼ਵ ਪੱਧਰੀ ਪੈਦਾ ਹੋ ਰਹੀ ਸਮੱਸਿਆ ਗਲੋਬਲ ਵਾਰਮਿੰਗ ਦੇ ਮੁੱਖ ਸਰੋਤ ਗ੍ਰੀਨ ਹਾਊਸ ਗੈਸਾਂ ਦੇ ਪ੍ਰਭਾਵ ਨੂੰ ਘੱਟ ਕਰਨ ਦੇ ਲਈ ਯੂਨਾਈਟਿਡ ਨੇਸ਼ਨ ਦੇ programme UNEP, United Nation Environment Programme ਦੇ ਜ਼ਰੀਏ ਭਾਰਤ ਸਰਕਾਰ ਨੇ ਆਪਣੇ ਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਰੇਲਵੇ ਨੂੰ ਕਾਰਬਨ ਫ੍ਰੀ ਕਰਨ ਦਾ ਟੀਚਾ, ਜੋ ਕਿ 2028 ਤੱਕ ਮਿੱਥਿਆ ਹੋਇਆ ਹੈ, ਉਸੇ ਦੇ ਤਹਿਤ ਹੀ ਸਾਰੀ ਹੀ ਰੇਲਵੇ ਨੂੰ ਇਲੈਕਟ੍ਰਿਕ ਰੇਲਵੇ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਨਾਰਦਰਨ ਰੇਲਵੇ ਨੂੰ ਵੀ ਬਿਜਲੀ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ ਔਰ ਅਸੀਂ ਦੇਖ ਰਹੇ ਹਾਂ ਕਿ ਸਾਡੇ ਮੋਗੇ ਦੇ ਰੇਲਵੇ ਸਟੇਸ਼ਨ ਦੇ ਉੱਪਰ ਵੀ ਇਹ ਬਿਜਲੀ ਦੀਆਂ ਤਾਰਾਂ ਪਾ ਦਿੱਤੀਆਂ ਗਈਆਂ ਹਨ ਔਰ ਉਸ ਦੇ ਨਾਲ ਹੀ ਸਾਡੇ ਮੋਗੇ ਦੇ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਵੀ ਇਸੇ ਪ੍ਰੋਜੈਕਟ ਦੇ ਤਹਿਤ ਹੀ ਹੋ ਰਿਹਾ ਹੈ। ਅਤੇ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਰੇਲਵੇ ਦੇ ਵੱਲੋਂ ਰੇਲਵੇ ਰੋਡ ਦੇ ਉੱਪਰ ਆਪਣੇ ਇੱਕ ਰਸਤੇ ਤੋਂ ਬਿਨਾਂ ਗੁਰੂ ਨਾਨਕ ਕਾਲਜ ਰੋਡ ਵਾਲੇ ਪਾਸੇ ਨੂੰ ਵੀ ਇੱਕ ਕੋਰੀਡੋਰ ਬਣਾਇਆ ਜਾ ਰਿਹਾ ਹੈ, ਜਿੱਧਰ ਦੀ ਲੋਕ ਰੇਲਵੇ ਸਟੇਸ਼ਨ ਦੇ ਵਿੱਚ ਦਾਖਲ ਹੋ ਸਕਣਗੇ।